ਹੁਣ ਤੱਕਿਓ ਜੀ, ਧੀਰਮਲੀਆਂ ਨੇ ਸਰੂਪ ਨਹੀਂ ਦਿੱਤੇ, ਪਰ ਗੁਰਬਾਣੀ ਕਿਵੇਂ ਲਿਖੀ? ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਗੁਰੂ ਕਲਗੀਧਰ ਜੀ ਆਪਣੇ ਮੁਖ ਚੋਂ ਗੁਰਬਾਣੀ ਉਚਾਰਦੇ ਆ, ਭਾਈ ਮਨੀ ਸਿੰਘ ਜੀ ਲਿਖਦੇ ਆ, ਬਾਬਾ ਦੀਪ ਸਿੰਘ ਜੀ ਨਾਲ ਸਹਾਇਕ ਆ, ਪਾਵਨ ਸਰੂਪ ਤਿਆਰ ਹੋਇਆ, ਪ੍ਰਕਾਸ਼ ਦਮਦਮਾ ਸਾਹਿਬ ਦੀ ਧਰਤੀ ਤੇ ਕਰਕੇ ਪਾਵਨ ਅਸਥਾਨ ਦੀ ਸੇਵਾ ਬਾਬਾ ਦੀਪ ਸਿੰਘ ਜੀ ਨੂੰ ਦੇ ਕੇ ਅੱਜ ਪੰਥ ਦਾ ਮਾਲਕ ਦੱਖਣ ਨੰਦੇੜ ਦੀ ਧਰਤੀ ਨੂੰ ਵਧਿਆ। ਦਾਦੂ ਦੁਆਰੇ ਦੀ ਧਰਤੀ ਮਹਾਰਾਜ ਨੇ ਪੜਾਅ ਕੀਤਾ। ਉਦੋਂ ਟ੍ਰੇਨਾਂ ਨਹੀਂ ਸੀ ਚੱਲਦੀਆਂ ਹੁੰਦੀਆਂ, ਉਦੋਂ ਗੱਡੀਆਂ ਮੋਟਰਸਾਈਕਲ ਨਹੀਂ ਸੀ ਹੁੰਦੇ, ਰੱਥ ਬੱਗੇ, ਘੋੜੇ ਜਾਂ ਫਿਰ ਪੈਦਲ ਸਫ਼ਰ ਕੀਤਾ ਜਾਂਦਾ ਸੀ। ਪੜਾਅ ਕੀਤਾ ਗੁਰਦੇਵ ਨੇ ਦਾਦੂ ਦੁਆਰੇ। ਇੱਥੇ ਗੁਰਦੇਵ ਦੇ ਕੋਲ ਕੁਝ ਸਾਧੂ ਆਏ, ਉਹਨਾਂ ਬੇਨਤੀ ਕੀਤੀ, ਮਹਾਰਾਜ ਹੁਣ ਕੁਝ ਸਮਾਂ ਠਹਿਰ ਕੇ ਜਾਇਓ, ਸਾਡੇ ਕੋਲ ਰੱਜ ਰੱਜ ਕੇ ਦੀਦਾਰ ਕਰਨੇ ਆ। ਮਹਾਰਾਜ ਕਹਿੰਦੇ ਅਸੀਂ ਦੱਖਣ ਨੂੰ ਜਾਣਾ। ਕਹਿੰਦੇ ਨਾ ਜਾਇਓ। ਪਾਤਸ਼ਾਹ ਕਹਿੰਦੇ ਕਿਉਂ? ਆਂਦਾ ਉੱਥੇ ਇੱਕ ਸਾਧੂ ਰਹਿੰਦਾ, ਬੜਾ ਅਵੈੜਾ, ਬੜਾ ਮਿੱਠ ਬੋਲੜਾ ਜਿਹਾ ਬਣਦਾ, ਜੀ ਜੀ ਕਰਦਾ, ਪਰ ਮਿੰਟ ਲਾਉਂਦਾ ਬੇਇੱਜ਼ਤੀ ਕਰਨ ਲੱਗਿਆ। ਪਾਤਸ਼ਾਹ ਕਹਿੰਦੇ ਤੈਨੂੰ ਕਿਵੇਂ ਪਤਾ? ਆਂਦਾ ਮੈਂ ਵੀ ਗਿਆ ਸਾਂ। ਮਹਾਰਾਜ ਕਹਿੰਦੇ ਫੇਰ? ਕਹਿੰਦਾ ਪਾਤਸ਼ਾਹ ਪਹਿਲਾਂ ਬਹਾ ਲਿਆ ਪਲੰਘੇ ਤੇ, ਫਿਰ ਮੈਂ ਪਲੰਘੇ ਥੱਲੇ ਤੇ ਪਲੰਘਾ ਮੇਰੇ ਉੱਤੇ, ਮੈਂ ਤੇ ਭੱਜ ਕੇ ਜਾਨ ਬਚਾ ਕੇ ਆ ਗਿਆ, ਮਹਾਰਾਜ ਤੁਸੀਂ ਵੀ ਨਾ ਜਾਓ। ਸਤਿਗੁਰੂ ਕਹਿੰਦੇ ਹੁਣ ਉਹਦੀਆਂ ਸੁੱਤੀਆਂ ਤਕਦੀਰਾਂ ਨੂੰ ਜਗਾਉਣ ਵਾਸਤੇ ਚੱਲੇ ਆਂ। ਮੇਰੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਜੀ ਅੱਜ ਜਾ ਪਹੁੰਚੇ ਨੇ ਨੰਦੇੜ ਦੀ ਧਰਤੀ। ਇੱਥੇ ਮਾਧੋ ਦਾਸ ਦਾ ਡੇਰਾ, ਵਿੱਚ ਵਿਛਿਆ ਹੋਇਆ ਪਲੰਘਾ। ਹੁਣ ਨਿਰੰਕਾਰ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਜੀ ਇੱਕ ਪਾਸੇ ਮੋਢੇ ਤੋਂ ਲਾਹ ਕੇ ਤੀਰਾਂ ਵਾਲਾ ਭੱਥਾ ਰੱਖਦੇ ਆ, ਦੂਜੇ ਪਾਸੇ ਢਾਕ ਤੋਂ ਲਾਹ ਕੇ ਆਪਣਾ ਤੇਗ ਸ਼ਸਤਰ ਰੱਖਦੇ ਆ। ਹੁਣ ਜੋ ਮਹਾਰਾਜ ਜੀ ਪਲੰਘੇ ਤੇ ਬਹਿ ਕੇ ਖੇਡਾਂ ਵਰਤਾ ਰਹੇ ਨੇ, ਚੋਜ ਵਰਤਾ ਰਹੇ ਨੇ, ਢੋਲ ਸੰਮੀ ਦੇ ਸ਼ਬਦਾਂ ਵਿੱਚ ਹੇ।